ਪੇਸ਼ ਕਰਨ ਲੱਗਿਆ ਸ਼ਹੀਦ ਆਜ਼ਮ ਸਰਦਾਰ bhagatsingh. Bhagatsingh ਨੇ ਮੀਟਿੰਗ ਦੇ ਵਿੱਚ ਕਿਹਾ ਸੁਣਾ ਕੇ, ਲਾਹੌਰ ਕਚਹਿਰੀ ਮੂਹਰੇ ਨੇ ਅੱਜ ਲਾਉਣੇ ਨਾਕੇ। ਹੋ bhagatsingh ਨੇ ਮੀਟਿੰਗ ਦੇ ਵਿੱਚ ਕਿਹਾ ਸੁਣਾ ਕੇ, ਲਾਹੌਰ ਕਚਹਿਰੀ ਮੂਹਰੇ ਨੇ ਅੱਜ ਲਾਉਣੇ ਨਾਕੇ। ਹੋ ਕੱਢ ਕੇ ਕਾਢ ਦਿਮਾਗੋਂ ਸੂਰਮਾ ਵਿਉਂਤ ਬਣਾਵੇ, ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ। ਹੋ ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ। ਗੋਪਾਲ ਨੂੰ ਕਿਹਾ ਤੂੰ ਪਹਿਲੇ ਮੋੜ ਤੇ ਖੜਨਾ, ਦੇਖ ਇਸ਼ਾਰਾ ਸਿਗਨਲ ਦਾ ਆ ਸੜਕ ਤੇ ਚੜਨਾ। ਉਹ ਧੌਣ ਚ ਮਾਰਿਓ ਬੰਬ ਜਦੋਂ ਉਹ ਲਾਗੇ ਆਵੇ। ਹੋ ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ, ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ। ਇੰਡੀਆ ਵਿੱਚ ਵਲੈਤੀ ਬਿੱਲੇ ਰਹਿਣ ਨੀ ਦੇਣੇ, ਅੱਖਾਂ ਮੂਹਰੇ ਅੜ ਕੇ ਦੁਸ਼ਮਣ ਬਹਿਣ ਨੀ ਦੇਣੇ। ਇੰਡੀਆ ਵਿੱਚ ਵਲੈਤੀ ਬਿੱਲੇ ਰਹਿਣ ਨੀ ਦੇਣੇ, ਅੱਖਾਂ ਮੂਹਰੇ ਅੜ ਕੇ ਦੁਸ਼ਮਣ ਬਹਿਣ ਨੀ ਦੇਣੇ। ਹੋ ਦੀਪ ਦਾਖਿਆਂ ਵਾਲਿਆ ਮੁਖੋਂ ਇਉਂ ਫਰਮਾਵੇ, ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ, ਨਿਕਲ ਸਕਾਟਾ ਸਾਥੀਓ ਸੁੱਕਾ ਨਾ ਜਾਵੇ।